ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਵੈਲਡਿੰਗ ਸੈੱਟ ਲਿਆਂਦਾ ਹੈਗਾ, ਇਹਦੀ ਕਰਦੇ ਹਾਂ ਅਨਬਾਕਸਿੰਗ। ਇਹ ਇਨਵਰਟਰ ਵੈਲਡਿੰਗ ਸੈੱਟ ਹੈ, 325 ਐਂਪੀਅਰ। ਉੱਤੇ ਲਿਖਿਆ ਵੀ ਇਹਦੇ 325 ਐਂਪੀਅਰ। ਹੁਣ ਕਰਦੇ ਹਾਂ ਅਨਬਾਕਸਿੰਗ। ਹਾਂਜੀ, ਫਿਰ ਕਰਦੇ ਹਾਂ ਅਨਬਾਕਸਿੰਗ। 325 ਐਂਪੀਅਰ। IGBT technology ਦਾ ਹੈ। ਸਭ ਤੋਂ ਪਹਿਲਾਂ ਇਹਦੇ ਨਾਲ ਹੋਲਡਰ। ਵੈਸੇ ਕੋਈ ਇਹਨਾਂ ਦੀ ਜ਼ਿਆਦਾ ਬਹੁਤ ਵਧੀਆ ਨਹੀਂ ਹੁੰਦੇ ਇਹ, ਕਿਉਂਕਿ ਅਸਲ ਇਹਨਾਂ ਦੀ ਲੀਡ, ਇਹਨਾਂ ਨਾਲ ਦਿੱਤੇ ਨਾ ਨਟ ਬੋਲਟ, ਜਿਹੜੇ ਇਹਨਾਂ ਨੂੰ ਲੀਡਾਂ ਨੂੰ ਅਸੈਂਬਲ ਕਰਨਗੇ। ਇਹ single two phase welding set ਹੈ, ਇਨਵਰਟਰ ਵੈਲਡਿੰਗ, 325 ਐਂਪੀਅਰ। ਹੋਰ ਇਹਦੇ ਨਾਲ ਇਹ ਹੋਲਡਰ, ਇਹ ਅਰਥਿੰਗ ਵਾਇਰ, ਬਸ ਹੋਰ ਕੁਛ ਨਹੀਂ। ਆਹ ਇਹਦੇ ਵਿੱਚ ਵੀ ਸਾਰਾ ਇਹਦਾ ਲਿਖਿਆ ਹੁੰਦਾ। ਵੈਸੇ ਇਹਦਾ ਕੋਈ ਜ਼ਿਆਦਾ ਪੜ੍ਹਨ ਵਾਲਾ ਕੋਈ ਹੁੰਦਾ ਹੀ ਨਹੀਂ ਬਸ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਕਿ ਕਿਵੇਂ ਪਾਵਰ ਪਲੱਗ ਲੱਗ ਜੂ। ਫੈਨ ਇੱਕ ਆਫ ਆਨ ਵਾਲੀ ਇਹਦੇ ਉਹ ਦਿੱਤੀ ਹੋਈ ਹੈ ਤੇ ਆ ਵੈਸੇ ਵੀ ਇਹਦੇ ਉਹ ਦਿੱਤੀ ਹੋਈ ਅਰਥ ਲਾਉਣ ਵਾਸਤੇ, ਜਿਹੜਾ ਆਪਾਂ ਥੱਲੋਂ ਧਰਤੀ 'ਚੋਂ ਅਰਥ ਲੈਣੇ ਨੇ, ਉਹਦੇ ਵਾਸਤੇ ਵਾਇਰ ਲਾਉਣ ਵਾਸਤੇ। ਲਾਈਟ ਵੇਟ ਹੈਗਾ। ਚਲਾ ਕੇ ਤੁਹਾਨੂੰ ਦਿਖਾਵਾਂ ਫਿਰ ਆਪਾਂ ਜਦੋਂ ਕੰਮ ਤੇ ਜਾਂ ਕਿਤੇ ਵਰਕਸ਼ਾਪ ਤੇ। ਬਾਕੀ ਤੁਹਾਡਾ ਧੰਨਵਾਦ ਸਾਰਿਆਂ ਦਾ। ਜੇਕਰ ਇਸ ਦੇ ਰੇਟ ਦੀ ਗੱਲ ਕਰੀਏ ਤਾਂ ਇਸ ਦਾ ਰੇਟ ਹੈ ਇਹ 11,500 ਰੁਪਿਆ ਤੇ 1 ਸਾਲ ਦੀ ਇਹਦੀ ਵਾਰੰਟੀ ਦਿੱਤੀ ਹੈ। ਤੇ ਇਹਦੇ ਨਾਲ ਹੀ ਇੰਕੋ ਕੰਪਨੀ ਦਾ ਇਹ ਟੂਲ ਬਾਕਸ ਲਿਆਂਦਾ। ਇਹ ਮੈਨੂੰ ਬਹੁਤ ਵਧੀਆ ਲੱਗਿਆ ਵੀ ਐਂ ਕੋਈ ਸਮਾਨ ਸਮੂਨ ਧਰਨ ਵਾਸਤੇ, ਜਿਵੇਂ ਇਹਦੇ ਵਿੱਚ ਕੋਈ ਗਿੱਟੀਆਂ ਗੁੱਟੀਆਂ, ਸਕਰੂ ਵਗੈਰਾ ਇਹਦੇ ਵਿੱਚ ਪਾਏ ਜਾ ਸਕਦੇ ਨੇ। ਇਹ 'ਚ ਤਿੰਨ ਪਾਰਟੀਸ਼ਨ ਇਹ 'ਚ ਦਿੱਤੀਆਂ ਹੋਈਆਂ ਨੇਗੀਆਂ। ਤਾਂ ਇਹ ਇਸ ਤਰ੍ਹਾਂ ਖੁੱਲ੍ਹ ਕੇ ਹੁਣ ਦੇਖੋ, ਇਹਦੇ ਵਿੱਚ ਵੀ ਬਹੁਤ ਵਧੀਆ ਸਪੇਸ ਹੈ, ਇੱਥੇ ਵੀ ਉਹ ਸਮਾਨ ਧਰ ਸਕਦੇ ਹਾਂ ਤੇ ਇਹਦੇ ਨੀਚੇ ਵੀ। ਇਹ ਦਿੱਤਾ 1000 ਰੁਪਏ ਦਾ ਪੂਰਾ। ਇਹ ਲਿਆਂਦਾ ਮੈਂ ਉੱਥੋਂ ਲੁਧਿਆਣੇ ਤੋਂ ਕਾਬਲ ਪਾਵਰ ਟੂਲਸ ਵਾਲੇ। ਬਹੁਤ ਵਧੀਆ ਬੰਦੇ, ਵਧੀਆ ਡੀਲ ਕਰਦੇ ਨੇਗੇ। ਧੰਨਵਾਦ ਜੀ ਸਾਰਿਆਂ ਦਾ।